ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਫਤਿਹਾਬਾਦ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸਰਹਾਲਾ ਰਨੂਆ ਤੇ ਘੁਮਾਣਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸਰਹਾਲਾ ਰਨੂਆ, ਜਿਸ ਨੇ ਪੈਂਤੀ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਟੀਮ ਰਹੀ ਘੁਮਾਣਾ ਦੀ ਟੀਮ, ਜਿਸ ਨੇ ਅਠਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸਰਹਾਲਾ ਰਣੂਆ ਦੀ ਟੀਮ ਵਿੱਚ ਬਿੱਲੀ ਲੱਲੀ ਲੱਲੀਆਂ, ਪਿੰਦੂ ਸੀਚੇਵਾਲ, ਗੁਲਜ਼ਾਰੀ ਸੁੰਨਰ, ਸੁਖਤੀਮਾਨ ਸੰਘਵਾਲ, ਭਿੰਦਾ ਟਿੱਬਾ, ਦੁੱਲਾ ਬੱਗਾ ਪਿੰਡ, ਰਾਮਣਾ ਮੱਲੀਆਂ, ਬਚਿੱਤਰ ਤਾਸਪੁਰ, ਸੋਨੂ ਟਿੱਬਾ ਤੇ ਚਿੱਤਪਾਲ ਚਿੱਟੀ ਖੇਡੇ। ਤੇ ਦੂਜੇ ਪਾਸੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣਾ ਦੀ ਟੀਮ ਵਿੱਚ ਬੰਟੀ ਚੌੜੇ ਮਧਰੇ, ਜਗਤਾਰ ਸੱਬਾ, ਨਿੱਕਾ ਮੱਟਾ, ਪ੍ਰਗਟ ਭਾਗਾ, ਜਗਰੀਤ ਕਾ ਤੇ ਕਾਲੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਕਨੋਈ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਸੰਧਨਵਾਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਸੰਧਨਵਾਸ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪਿੰਦੂ ਦੁਤਾਲ, ਜਿਸ ਨੇ ਦਸ ਰੇਡਾਂ ਪਾ ਕੇ ਨੌ ਅੰਕ ਹਾਸਲ ਕੀਤੇ। ਤੇ ਬੈਸਟ ਜਾਫੀ ਬਣਿਆ ਸੱਤੀ ਦਿੜਬਾ, ਧਿਆਨਾ ਦਿੜਬਾ ਤੇ ਕਿੰਦੀ ਜੋਧਾ ਜੁਆਇੰਟ ਜਾਫੀ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਐਲ ਸੀ ਡੀਜ਼ ਨਾਲ ਸਨਮਾਨ ਕੀਤਾ ਗਿਆ। ਤੇ ਦੁਤਾਲ ਦੀ ਟੀਮ ਵਿੱਚ ਧਿਆਨਾ ਦਿੜਬਾ, ਸੱਤੀ ਦਿੜਬਾ, ਕਾਲਾ ਢੰਡੋਲੀ, ਕਿੰਦੀ ਜੋਧਾ, ਪਿੰਦੂ, ਹਰਜੀਤ ਘੋੜਾ ਤੇ ਜਸ਼ਨ ਖੇਡੇ। ਤੇ ਦੂਜੇ ਪਾਸੇ ਸੰਧਨਵਾਸ ਦੀ ਟੀਮ ਵਿੱਚ ਜੀਤ ਕੋਟਲੀ, ਲੱਡੂ ਦੁਗਾਲ, ਪ੍ਰਵੀਨ ਬੋਪਰ, ਗੋਰਾ, ਗੱਗੀ ਤੇ ਲੱਖਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਕਪੂਰਥਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਤੇ ਐਨ ਆਰ I Nakodar ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ, ਜਿਸ ਨੇ ਸਾਢੇ ਇਕੱਤੀ ਅੰਕ ਹਾਸਲ ਕੀਤੇ ਤੇ ਦੋ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ N R I Nakodar the team, ਜਿਸ ਨੇ ਉਨੱਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਧਰਮਿੰਦਰ ਧੌਲਾ, ਜਿਸ ਨੇ ਬਾਰਾਂ ਰੇਡਾਂ ਪਾ ਕੇ ਗਿਆਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਅਰਸ ਚੋਲਾ ਸਾਹਿਬ, ਜਿਸ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ।
ਤੇ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰਾ ਦੀ ਟੀਮ ਵਿੱਚ ਅਰਸ ਚੋਲਾ ਸਾਹਿਬ, ਕੁਲਦੀਪ ਸ਼ਿਕਾਰ ਮਨਸੀਆਂ, ਲੱਖਾ ਚੀਮਾ, ਖੁਸ ਅਟਵਾਲ, ਰਾਜਾ ਪੰਦੇਰੀ, ਅਮਰਤ ਔਲਖ, ਭੀਮ ਦੁਬਲੀ, ਨਿਰਮਲ ਲੋਪੋਕੇ, ਕਾਕਾ ਨਗਲਾ, ਗੱਜਣ ਡੇਰਾ ਬਾਬਾ ਨਾਨਕ, ਰਾਜੂ ਕੋਟਲਾ ਪੜੀ ਤੇ ਮਨਜੋਤ ਮਾਛੀਵਾੜਾ ਖੇਡੇ। ਤੇ ਦੂਜੇ ਪਾਸੇ ਐਨ ਆਰ I Nakodar the team ਵਿੱਚ ਮੰਗੀ ਬੱਗਾ ਪਿੰਡ, ਹੈਪੀ ਸਿੰਦੜ, ਅਲੀ ਜਿੰਦਰ, ਮੱਖਣ ਗੁੱਜਰ, ਛੋਟਾ ਕੁਲਜੀਤਾ ਮਲਸੀਆਂ, ਧਰਮਿੰਦਰ ਧੌਲਾ, ਕਾਲਾ ਧੂਰਕੋਟ, ਪੂਰੀ ਫਤਿਹਗੜ੍ਹ ਛੰਨਾ ਤੇ ਦੀਪ ਹਿੰਮਤਪੁਰ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਹਾਬੋਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਾਛੀਵਾੜਾ ਤੇ ਐਨ ਆਰ I ਮੰਡੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਾਛੀਵਾੜਾ ਦੀ ਟੀਮ, ਜਿਸ ਨੂੰ ਜਿਸ ਨੇ ਸਤਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਐਨ ਆਰ I ਮੰਡੀ ਦੀ ਟੀਮ, ਜਿਸ ਨੇ ਸਾਢੇ ਵੀਹ ਅੰਕ ਹਾਸਲ ਕੀਤੇ ਤੇ ਪਚੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਲਾਡੀ ਬਿਜੋਲਾ ਤੇ ਬੈਸਟ ਸਟਾਪਰ ਬਣਿਆ ਮੇਜਰ ਧਾਲੀਵਾਲ ਬੇਟ। ਬੈਸਟ ਰੇਡਰ ਤੇ ਸਟਾਪਰ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਵੀ ਕੀਤਾ ਗਿਆ। ਤੇ ਮਾਛੀਵਾੜਾ ਦੀ ਟੀਮ ਵਿੱਚ ਮੇਜਰ ਧਾਲੀਵਾਲ ਬੇਟ, ਜਿੰਦਰ, ਸਦੀਕ, ਲਾਡੀ ਵਿਜੋਲਾ, ਹੈਪੀ, ਹੈਵਨ ਕੋਟਲਾ ਪੜੀ ਖੇਡੇ। ਤੇ ਦੂਜੇ ਪਾਸੇ ਐਨ ਆਰ I ਮੰਡੀ ਦੀ ਟੀਮ ਵਿੱਚ ਗੁਰਮਨ, ਸੁਲੇਮਾਨ, ਭੂਰੀ, ਮੋਥਾ ਭਾਦਸੋਂ, ਸੰਦੀਪ ਬੂਹਾ ਤੇ ਬੌਬੀ ਸੰਘੇੜਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਮੋਹਨਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲਾਲੂਵਾਲ ਤੇ ਬੀਵੀਐਸ ਰੁੜਕਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲਾਲੂਵਾਲ, ਜਿਸ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਬੀਵੀਐਸ ਰੁੜਕਾ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਹੈਪੀ ਸਿੰਦੜ ਤੇ ਤਾਜਾ ਚੱਕ ਪਾਈ, ਤੇ ਬੈਸਟ ਸਟਾਪਰ ਬਣਿਆ ਗਿੰਦਾ ਬੱਗਾ ਪਿੰਡ ਤੇ ਭਿੰਦਾ ਮੁੱਲੇਵਾਲ ਖੈਰਾ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਬੀਵੀਐਸ ਰੁੜਕਾ ਦੀ ਟੀਮ ਵਿੱਚ ਹਰਦੀਪ ਢਿੱਲੋਂ, ਅਵਤਾਰ ਬਾਜਵਾ, ਸੋਹਣ ਰੁੜਕੀ, ਕਾਲਾ ਹਰੀਗੜ੍ਹ, ਜੱਸਾ ਰਾਜਪੁਰ ਭਾਈਆਂ, ਮੁਕੇਸ਼ ਹਰਿਆਣਾ, ਰਵੀ ਜੋਗੀ ਮਟੋਲਡਾ, ਚਮਕੌਰ, ਮਿੱਠੂ ਚੱਕ ਦੇਸਰਾਜ, ਹਰਦੀਪ ਬੈਂਸ ਤੇ ਸੰਮੀ ਖੇਡੇ। ਤੇ ਦੂਜੇ ਪਾਸੇ ਲਾਲੂਵਾਲ ਦੀ ਟੀਮ ਵਿੱਚ ਨੰਨੀ ਗੋਪਾਲਪੁਰ, ਹੈਪੀ ਸਿੰਦੜ, ਤਾਜਾ ਚੱਕ ਭਾਈ, ਸੁੱਖਾ ਮਾਲਾ, ਭਿੰਦਾ ਮੁੱਲੇਵਾਲ ਖਹਿਰਾ, ਮੰਨਾ ਬੱਗਾ ਪਿੰਡ, ਗਿੰਦਾ ਬੱਗਾ ਪਿੰਡ ਤੇ ਗੁਰਦੀਪ ਮਾਧੋਪੁਰ ਖੇਡੇ।
ਤੇ ਅੱਜ ਦੇ ਅਗਲੇ ਕਬੱਡੀ ਕੱਪ ਮਚਾਕੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਬਾਂਦਰਡੋਡ ਤੇ ਕੋਟ ਸੁਖੀਆ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਬਾਂਦਰਡੋਡ ਦੀ ਟੀਮ, ਜਿਸ ਨੇ ਸੋਲਾਂ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੋਟ ਸੁਖੀਆ ਦੀ ਟੀਮ, ਜਿਸ ਨੇ ਸਾਢੇ ਦਸ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੀਟਾ ਸੂਸਕ, ਜਿਸ ਨੇ ਦਸ ਰੇਡਾਂ ਪਾ ਕੇ ਨੌਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਰਵੀ ਸਾਹੋਕੇ, ਜਿਸ ਨੇ ਛੇ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਕੋਟ ਸੁਖੀਆ ਦੀ ਟੀਮ ਵਿੱਚ ਅੰਤਰ ਜਨੇਤਪੁਰ, ਆਮਨ ਸੰਧੂ, ਜੱਗਾ, ਨਿੰਮਾ ਤੇ ਬਰਾੜ ਖੇਡੇ। ਤੇ ਦੂਜੇ ਪਾਸੇ ਬਾਂਦਰਡੋਡ ਦੀ ਟੀਮ ਵਿੱਚ ਰੀਟਾ ਸੂਸਕ, ਬਰਿੰਦਰ ਪਿਸਟਲ, ਰਵੀ ਸਾਹੋਕੇ, ਸੋਨਾ ਬਾਂਦਰਡੋਡ, ਫੌਜੀ ਤੇ ਕਾਲਾ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਬਿਜਲੀਪੁਰ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲਾਟੋਂ ਤੇ ਕੈਂਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲਾਟੋਂ ਦੀ ਟੀਮ, ਜਿਸ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੈਂਟ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਬਣਿਆ ਖੁਸ਼ੀ ਕੈਂਡੀਆਂ, ਜਿਸ ਨੇ ਪੰਜ ਰੇਡਾਂ ਪਾ ਕੇ ਪੰਜ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਬਿੰਦੂ ਢੋਡੇ ਤੇ ਲਾਡੀ ਲਾਟੋ, ਜਿਨ੍ਹਾਂ ਨੇ ਦੋ ਦੋ ਜੱਫੇ ਲਾਏ, ਜੁਆਇੰਟ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਕੈਸ਼ ਪ੍ਰਾਈਜ਼ ਨਾਲ ਸਨਮਾਨ ਵੀ ਕੀਤਾ ਗਿਆ। ਤੇ ਕੈਂਟ ਦੀ ਟੀਮ ਵਿੱਚ ਬਿੱਲਾ ਢੋਡੇ, ਗੰਜਾ ਕਾਲਕ, ਪੰਮਾ ਬੇਰਖੁਰਦ, ਤੇਜੀ, ਪਾਲ ਕੈਂਟ ਤੇ ਮਣੀ ਖੇਡੇ। ਤੇ ਦੂਜੇ ਪਾਸੇ ਲਾਟੋਂ ਦੀ ਟੀਮ ਵਿੱਚ ਵਿੱਕੀ ਸੇਖ ਦੌਲਤ, ਬਿੰਦੂ ਢੋਡੇ, ਖੁਸ਼ੀ ਕੰਡਿਆਣਾ, ਪਿੰਦਰ, ਅਮਿਤ ਗੁੱਜਰ ਤੇ ਲਾਡੀ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਢਪਾਲੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮੌੜ ਨਾਭਾ ਤੇ ਮੰਡੀ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮੌੜ ਨਾਭਾ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮੰਡੀ ਕਲਾਂ ਦੀ ਟੀਮ, ਜਿਸ ਨੇ ਦਸ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਗੀ ਭਲਵਾਨ ਮੌੜ ਨਾਭਾ ਤੇ ਬੈਸਟ ਸਟਾਪਰ ਬਣਿਆ ਜੱਗੀ ਸਿੰਘਾਂ ਵਾਲਾ, ਜਿਸ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਮੌੜ ਨਾਭਾ ਦੀ ਟੀਮ ਵਿੱਚ ਸੁੱਖਾ ਭਿੰਡਰ, ਲਵੀ ਤਖਤੂਪੁਰਾ, ਸੋਨੀ ਘੁੰਨਸ, ਨਿੰਮਾ, ਜੱਗੀ ਭਲਵਾਨ, ਹੈਪੀ ਤੇ ਰੇਸ਼ਮ ਖੇਡੇ। ਤੇ ਦੂਜੇ ਪਾਸੇ ਮੰਡੀ ਕਲਾਂ ਦੀ ਟੀਮ ਵਿੱਚ ਕਰਨ ਦਿਆਲਪੁਰ, ਸਿੰਧੂ ਜਲਾਲਾਬਾਦ, ਜੱਗੀ ਸਿੰਘਾਂ ਵਾਲਾ ਤੇ ਤਾਰੀ ਖੇਡੇ।
ਤੇ ਅੱਜ ਦੇ ਅਗਲੇ ਕਬੱਡੀ ਕੱਪ ਰਾਏਪੁਰ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਨਾਣਾ ਤੇ ਧਨੌਰੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਨਾਣਾ ਦੀ ਟੀਮ, ਜਿਸ ਨੂੰ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਧਨੌਰੀ ਦੀ ਟੀਮ, ਜਿਸ ਨੂੰ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਦਲਵੀਰ ਮਨਾਣਾ ਤੇ ਬੈਸਟ ਸਟਾਪਰ ਬਣਿਆ ਸਪਿੰਦਰ ਮਨਾਣਾ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਵੀ ਕੀਤਾ ਗਿਆ। ਤੇ ਮਨਾਣਾ ਦੀ ਟੀਮ ਵਿੱਚ ਸ਼ੇਰੂ ਬੱਦੋਵਾਲ, ਜੋਤ ਰਾਮਗੜ੍ਹ ਸਰਦਾਰਾ, ਦਲਵੀਰ ਮਨਾਣਾ, ਪੋਡਾ ਮਨਾਣਾ, ਸਪਿੰਦਰ ਮਨਾਣਾ ਤੇ ਬੁੱਗਾ ਮਨਾਣਾ ਖੇਡੇ। ਤੇ ਦੂਜੇ ਪਾਸੇ ਧਨੌਰੀ ਦੀ ਟੀਮ ਵਿੱਚ ਪੰਡਤ ਰੋੜੀਆਂ, ਗੋਰਖਾ ਧਨਾਸ, ਅਮਰਿੰਦਰ ਕਿਸ਼ਨਪੁਰਾ, ਸ਼ੇਰੂ ਧਨੌਰੀ, ਮਣੀ ਧਨੌਰੀ ਤੇ ਹੈਰੀ ਧਨੌਰੀ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।